ਮੇਰੇ ਕੋਲੇ ਤਿੰਨ, ਮੈਂ ਜਦੋਂ ਇਹ ਫੈਸਲਾ ਕਰਨਾ ਸੀ, ਮੈਂ ਕੋਈ ਐ ਕੋਈ ਮੈਂ ਬੱਚਾ ਨਹੀਂ ਹੈਗਾ, ਮੈਂ ਤਿੰਨ ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ ਪੰਜ ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਐਵੇਂ ਨਾ ਸਮਝਿਆ ਕਰੋ ਤੂੰ ਚੱਲ ਓਏ, ਤੂੰ ਕੀ ਓਏ, ਹੈਂ। ਇਹ ਤੁਹਾਡੀਆਂ ਆਪਣੀਆਂ, ਚਲੋ ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ ਚੇਅਰ।
ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, ਤਿੰਨ ਵਾਰ, ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹਿਓ, ਥੱਲੇ ਲਿਖਿਆ ਹੋਇਆ it will never happen again, ਅੱਗੇ ਤੋਂ ਨਹੀਂ ਕਰਾਂਗੇ ਬਸ। ਅਗਲੇ ਸਾਲ ਫੇਰ ਕਰ ਦਿੰਦੇ ਨੇ, ਅਗਲੀ ਵਾਰ ਫੇਰ ਕਰ ਦਿੰਦੇ ਨੇ। ਮੈਂ ਕਿਹਾ ਯਾਰ ਇਹ ਕੀ ਹੈ? ਕਹਿੰਦੇ ਜੀ ਇਹ ਤਾਂ ਹੁਣ ਕੀ ਕਰੀਏ ਜੀ, ਇਹ ਤਾਂ ਹੀ ਹੈ ਜੀ। ਇਹਨਾਂ ਦੇ ਦੋ ਸੀਗੇ, ਇੱਕ ਕੈਪਟਨ ਸੀ, ਇੱਕ ਇੱਕ ਤਿੰਨ ਕੁ ਮਹੀਨਿਆਂ ਬਾਅਦ ਹੋਰ ਆਇਆ ਸੀ ਇੱਕ, ਉਹ ਅੱਡ ਕਰ ਗਿਆ ਆਪਦੇ ਫੈਸਲੇ। ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ, ਅਠਾਰਾਂ ਚਿੱਠੀਆਂ ਮੈਨੂੰ ਪਾਈਆਂ, ਸਤਾਰਾਂ ਤੁਹਾਨੂੰ ਪਾਈਆਂ, ਸੋਲਾਂ ਇਹਨਾਂ ਨੂੰ ਪਾਈਆਂ। ਨਹੀਂ, let me speak sir, let me speak sir, let me speak sir, sir let me speak.
Let let him complete. ਤੁਸੀਂ ਤੁਸੀਂ ਆਪਣੀ ਗੱਲ ਕਹਿ ਲਈ, ਉਹਨਾਂ ਨੂੰ ਕਰ ਲੈਣ ਦਿਓ, ਕਰ ਲੈਣ ਦਿਓ ਗੱਲ।
ਹੋ ਸਕਦਾ ਹੋ ਸਕਦਾ ਉਹ ਚਿੱਠੀ ਤੁਹਾਡੀ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ ਕਿ ਐਨਓਸੀ ਕਲੀਅਰ ਕਰੋ, ਸੋ let me speak.
ਤੁਸੀਂ ਬੈਠੋ, ਗੱਲ let him complete, let him complete. ਬੈਠੋ,
ਹੋ ਹੋ ਸਕਦਾ ਮਜ਼ਮੂਨ ਹੋਵੇ। ਤੁਹਾਡੀਆਂ ਚਿੱਠੀਆਂ ਕੈਪਟਨ ਅਮਰਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ 'ਚ, ਤੇ ਤੁਸੀਂ ਸਾਡੇ ਵਾਲੀਆਂ ਗਿਣਦੇ ਰਹਿੰਦੇ ਹੋ।
ਚਲੋ ਬੈਠੋ।
ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ? ਕੈਪਟਨ ਨੂੰ ਕਿੰਨੀਆਂ ਲਿਖੀਆਂ ਪਹਿਲਾਂ? ਕੈਪਟਨ ਨੇ ਕੀ ਕਿਹਾ ਸੀਗਾ?
ਮਾਣਯੋਗ ਸੀਐਮ ਸਾਹਿਬ,
ਪਬਲਿਕ 'ਚ ਕਿਹਾ ਸੀ ਕੈਪਟਨ ਨੇ ਕਿ ਬਾਜਵਾ ਮੈਨੂੰ ਚਿੱਠੀ ਲਿਖਦਾ ਰਹਿੰਦਾ, ਮੈਂ ਡਸਟਬਿਨ 'ਚ ਪਾ ਦਿੰਦਾ।
ਬੈਠੋ, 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 ਤੁਸੀਂ ਬੈਠੋ।
ਹੱਦ ਆ ਯਾਰ, ਸਤਾਰਾਂ ਤੁਹਾਨੂੰ ਲਿਖਤੀਆਂ, ਅਠਾਰਾਂ ਮੈਨੂੰ ਲਿਖਤੀਆਂ, ਆਹੀ ਕੰਮ ਹੈ ਇਹਨਾਂ ਨੂੰ, ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ।
Let him speak, let him let him speak, let him speak, let him speak, let him speak, let him speak.
ਹੱਦ ਹੈ, ਹੱਦ ਹੈ, ਕੌਣ ਸੀਰੀਅਸ ਲੈਂਦਾ?
ਜੀ, ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਗਿਆ ਹੈ, ਰਿਕਾਰਡ ਨਾ ਕੀਤਾ ਜਾਵੇ। ਯੈਸ ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਪਲੀਜ਼।
ਜੀ ਜੀ,
ਜੀ
ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ, ਜਿਹੜੀਆਂ ਅਠਾਰਾਂ ਮੈਨੂੰ ਲਿਖੀਆਂ, ਸਤਾਰਾਂ ਤੁਹਾਨੂੰ ਲਿਖੀਆਂ। ਇਹਨਾਂ ਦੀ ਪੜ੍ਹਦਾ ਕੌਣ ਹੈ ਇਹਨਾਂ ਦੀਆਂ? ਜੇ ਇਹਨਾਂ ਨੇ ਇਹਨਾਂ ਦੇ ਆਪਦੇ ਪ੍ਰਧਾਨ ਨੇ ਕਿਹਾ ਸੀ ਮੈਂ ਉਹਦੀਆਂ ਚਿੱਠੀਆਂ ਨੂੰ ਡਸਟਬਿਨ 'ਚ ਪਾ ਦਿੰਦਾ। ਤੜਕੇ ਉੱਠ ਕੇ ਅਖਬਾਰ ਪੜ੍ਹਦੇ ਆ ਸਾਰੇ, ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ।
ਟਵੀਟ ਕਰ ਦਿੰਦੇ ਆ, ਭਗਵੰਤ ਮਾਨ ਨੂੰ ਗਾਲਾਂ, ਬਸ। ਕੋਈ ਕੰਮ ਚੰਗਾ ਕਰਤਾ ਹੋਵੇ, ਨਾ ਨਾ ਨਾ, ਇਹ ਕੰਮ ਚੰਗਾ ਥੋੜੀ, ਭਗਵੰਤ ਮਾਨ ਨੂੰ ਗਾਲਾਂ, ਬਸ, ਹੋਰ ਕੋਈ ਕੰਮ ਨਹੀਂ। ਮੈਂ ਕਹਿੰਦਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਇਆ, ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ, ਉਦੋਂ ਵੱਧ ਪੈਸੇ ਨਹੀਂ ਕਮਾ ਸਕਦੇ ਹੋ। ਆਪਦੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹਨਾਂ ਨੇ ਲਾਤੀ। ਤੇ ਅਸੀਂ ਹੁਣ ਇਕੱਤੀ ਜੁਲਾਈ ਵਾਲਾ ਫੈਸਲਾ ਕਿਉਂ ਲਿਆ, ਮੈਂ ਡਿਟੇਲ ਦੱਸਦਾ। ਮੈਂ ਲਿਆ ਫੈਸਲਾ ਇਕੱਤੀ ਜੁਲਾਈ ਵਾਲਾ। ਅਫਸਰ ਬੈਠੇ ਨੇ, ਅਫਸਰ ਬੈਠੇ, ਚੀਫ ਸੈਕਟਰੀ ਸਾਹਿਬ ਬੈਠੇ ਹੋ, ਬੀਕੇ ਸਿੰਘ ਬੈਠੇ, ਕੈਪ ਸਿਨਹਾ बैठे। मैंने कहा कब करेंगे ये काम? मैंने कहा अभी। ਮੈਂ ਕਿਹਾ ਫਿਰ ਜੇ ਆਪਾਂ ਅੱਜ ਕਰਤਾ ਅਨਾਉਂਸ, ਇਹਦਾ ਮਤਲਬ ਇਹ ਹੋ ਜਾਊਗਾ, ਇਹ ਗੱਲ ਹੈਗੀ ਹੈ ਸਰ ਕੋਈ ਪੰਦਰਾਂ ਅਗਸਤ ਦੇ ਨੇੜੇ ਤੇੜੇ ਦੀ। ਮੈਂ ਕਿਹਾ ਜੀ ਆਪਾਂ ਅੱਜ ਅਨਾਉਂਸ ਕਰਤਾ ਕਿ ਦੋ ਨਵੰਬਰ ਤੱਕ ਰਜਿਸਟਰੀਆਂ ਕਰਾ ਲਓ, ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਜਾਂ ਜਿਹੜੇ ਰਹਿੰਦੇ ਨੇ, ਦੋ ਨਵੰਬਰ ਤੱਕ ਲੀਗਲ। ਇਹ ਨਾ ਹੋਵੇ ਕਿ ਅੱਜ ਤੋਂ ਬਾਅਦ ਦੋ ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ, ਡੇਢ ਮਹੀਨੇ 'ਚ ਹੋਰ ਇਲੀਗਲ ਕਲੋਨੀਆਂ ਕੱਟ ਦੋ, ਦੋ ਨਵੰਬਰ ਤੱਕ ਸਾਰਾ ਕੁਝ ਲੀਗਲ ਹੈ। ਮੈਂ ਕਿਹਾ ਵੀ ਕੰਮ ਕਰਦੇ ਹਾਂ, ਦਸ ਦਿਨ ਪਹਿਲਾਂ ਇਕੱਤੀ ਜੁਲਾਈ ਨੂੰ ਫਾਈਨਲ ਕਰਦੇ ਹਾਂ, ਇਕੱਤੀ ਜੁਲਾਈ ਤੱਕ ਦਸ ਪਰਸੈਂਟ ਬਿਆਨਾ ਬੈਂਕ ਦੇ ਦੁਆਰਾ ਦਿੱਤਾ ਹੋਇਆ, ਅਸਟਾਮ ਖਰੀਦਿਆ ਹੋਇਆ ਇਕੱਤੀ ਜੁਲਾਈ ਤੋਂ ਪਹਿਲਾਂ ਦਾ, ਜੇ ਤਾਂ ਰਜਿਸਟਰੀ ਹੋ ਗਈ ਤਾਂ ਵੀ ਠੀਕ ਹੈ, ਨਹੀਂ ਹੋਈ ਤਾਂ ਦੋ ਨਵੰਬਰ ਮੈਂ ਤਾਂ ਚੁਣਿਆ ਸਰ, ਇੱਕ ਅਕਤੂਬਰ ਨੂੰ ਝੋਨਾ ਆ ਜਾਂਦਾ, ਵੀਹ ਅਕਤੂਬਰ ਪੱਚੀ ਅਕਤੂਬਰ ਤੱਕ ਆੜ੍ਹਤੀਆ ਪੈਸੇ ਦੇ ਦਿੰਦਾ। ਜੇ ਕਿਸੇ ਦੇ ਪੈਸੇ ਰਹਿ ਗਏ ਨਾ, ਉਹ ਉਹ ਦੋ ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ, ਆਪਦੀ ਰਜਿਸਟਰੀ ਕਰਾ ਲੇ, ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਹਨੂੰ ਮੀਟਰ ਵੀ ਮਿਲੂਗਾ, ਉਹਨੂੰ ਉਹਨੂੰ ਸਾਰਾ ਕੁਝ ਲੀਗਲ ਹੋਊਗਾ, ਸਭ ਕੁਝ ਹੋਊਗਾ, ਪਰ ਇਕੱਤੀ ਜੁਲਾਈ ਤੋਂ ਬਾਅਦ ਵਾਲਾ ਨਹੀਂ ਹੋਊਗਾ ਕੋਈ। ਉਹਦੇ ਵਾਸਤੇ ਅਸੀਂ ਕੀ ਕੀਤਾ ਸਰ, ਇਕੱਤੀ ਜੁਲਾਈ ਤੋਂ ਬਾਅਦ ਨਾ ਹੋਵੇ, ਅਸੀਂ ਕੀ ਕੀਤਾ, ਕਲਰ ਕੋਡਿੰਗ ਕਰਤੀ, out of the box idea. Bhagwant Mann ਸਾਢੇ ਸਤਾਰਾਂ ਸਾਲ ਦਾ ਜਦੋਂ ਹੋਇਆ ਸੀਗਾ ਤਾਂ ਉਹਨੂੰ ਸਾਰੀ ਦੁਨੀਆ ਨੇ ਸਿਰਫ ਇੱਕ ਗੱਲ ਕਰਕੇ ਪਛਾਣ ਲਿਆ ਸੀ, ਯਾਰ ਇਹ ਬੰਦਾ ਗੱਲ ਕੀ ਕਰ ਰਿਹਾ ਹੈ, ਕਿਉਂਕਿ ਉਹਨੇ ਕਿਹਾ ਸੀ ਕੁਲਫੀ ਗਰਮਾ ਗਰਮ, ਕੁਲਫੀ ਠੰਡੀ ਠਾਰ ਨਹੀਂ ਸਰ। ਉਹਨੇ ਹੋਰ ਤਰੀਕੇ ਨਾਲ ਸੋਚਿਆ ਸੀ ਕੁਲਫੀ ਨੂੰ। ਮੈਂ ਵੀ ਕਹਿਣਾ out of the box idea ਸੋਚੋ। ਅਸੀਂ ਕੀਤਾ colour coding of ਅਸਟਾਮ papers.
ਕਲਰ ਕੋਡਿੰਗ ਅੱਜ ਅੱਜ ਸਾਰੀ ਦੁਨੀਆ ਇਸ ਗੱਲ ਨੂੰ ਲਾਈਕ ਕਰ ਰਹੀ ਹੈ ਕਿ ਕਿਵੇਂ ਕੀਤਾ ਹੈ। ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ, ਸਰ ਇਹ ਕਿਵੇਂ ਕੀਤਾ ਹੈ? ਮੈਂ ਦੱਸਦਾ ਸਰ, ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ, ਇਹਨਾਂ ਦੀ ਸਰਕਾਰ ਹੁੰਦੀ ਸੀ, ਤਾਂ ਉਹ ਰਾਜਪੁਰੇ ਕੋਲੇ ਚਾਲੀ ਕਿੱਲੇ ਲੈ ਲੈਂਦਾ ਸੀ। ਚਲੋ ਚਾਰ ਕਰੋੜ ਨੂੰ ਕਿੱਲਾ ਮਿਲ ਗਿਆ, ਇੱਕ ਸੌ ਸੱਠ ਕਰੋੜ ਨੂੰ ਉਹਨੇ ਚਾਲੀ ਕਿੱਲੇ ਲੈ ਲਏ। ਉਹ ਤੋਂ ਬਾਅਦ ਸੀਐਲਯੂ ਕੋਲੇ ਜਾਂਦਾ ਸੀ। ਸੀਐਲਯੂ ਕਹਿੰਦੇ ਐ ਕਿਵੇਂ, ਐਦਾਂ ਕਿਵੇਂ ਲਾ ਲੇਗਾ ਤੂੰ ਫੈਕਟਰੀ? ਚਾਰ ਪੰਜ ਮਹੀਨੇ ਸੀਐਲਯੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜੁਗਾੜ ਕਰਕੇ ਫਿਰ ਸੀਐਲਯੂ ਲੈਂਦਾ ਸੀ। ਸੀਐਲਯੂ ਮਿਲ ਜਾਂਦਾ ਸੀ ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇੜੇ ਜਾਂਦਾ ਸੀ, ਫੋਰੈਸਟ ਵਾਲੇ ਆ ਜਾਂਦੇ ਸੀ, ਐ ਕਿਵੇਂ, ਇੱਧਰ ਕਿੱਧਰ ਫਿਰਦਾ, ਸਾਡੇ ਕੋਲੇ। ਫੋਰੈਸਟ ਵਾਲਿਆਂ ਕੋਲੇ ਜਾਂਦਾ ਸੀ ਜੀ, ਦੋ ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ, ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ, ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ, ਐ ਕਿਵੇਂ, ਇੱਧਰ ਕਿੱਧਰ, ਸਾਡੇ ਨਾਲ ਗੱਲ ਕਰ, ਦੱਸ ਕਿੰਨੇ। ਲਗਭਗ ਸਾਲ ਤੋਂ ਡੇਢ ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ। ਉਹਦਾ ਇੱਕ ਸੌ ਸੱਠ ਕਰੋੜ ਸਟਕ ਪਿਆ ਰਹਿੰਦਾ ਸੀ, ਕੋਈ ਇੱਕ ਇੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ। ਤੇ ਉਹ ਬੰਦਾ ਕਹਿੰਦਾ ਸੀ, ਯਾਰ ਇਹਦੇ ਨਾਲ ਤਾਂ ਯਾਰ ਵੇਚ ਹੀ ਦਿੰਨੇ, ਜ਼ਮੀਨ ਹੀ ਵੇਚ ਦਿੰਨੇ, ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ ਨਹੀਂ ਤਾਂ ਚਲੋ ਵੇਚ ਹੀ ਚੱਲਦੇ ਆ ਯਾਰ, ਇੱਥੇ ਕਿੱਥੇ ਚੱਲਦੇ। ਅਸੀਂ ਕੀ ਕੀਤਾ ਸਰ? ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ, ਮੈਂ ਦੱਸ ਦੇਣਾ, ਅੱਜ ਮੁਕੱਦਸ ਹਾਊਸ 'ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ। ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ ਰਾਜਪੁਰੇ ਕੋਲੇ ਚਾਲੀ ਕਿੱਲੇ ਲਵੇ ਨਾ, ਉਹ ਖਰੀਦੇ ਨਾ, ਹਾਂ ਖਰੀਦਦਾਰ ਨਾਲ ਗੱਲ ਕਰ ਲੈ, ਵੇਚਣ ਵਾਲੇ ਨਾਲ, ਕਿ ਇਹ ਮੈਂ ਵੇਚਣ ਲੱਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ, ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਆ ਜੇ, ਮੋਹਾਲੀ ਏਅਰਪੋਰਟ ਦੇ ਚੌਂਕ 'ਚ ਹੈ, ਸਾਨੂੰ ਦੱਸੇ। ਸਾਨੂੰ ਚੌਦਾਂ ਦਿਨ ਚਾਹੀਦੇ ਨੇ ਸਰ, ਦੋ ਦੋ ਹਫ਼ਤੇ। ਸਾਡੀ ਸੀਐਲਯੂ ਦੀ ਟੀਮ ਜਾਊਗੀ ਉੱਥੇ, ਫੋਰੈਸਟ ਦੀ ਟੀਮ ਜਾਊਗੀ, ਪੋਲੂਸ਼ਨ ਦੀ ਟੀਮ ਜਾਊਗੀ, ਫਾਇਰ ਦੀ ਟੀਮ ਜਾਊਗੀ। ਚੌਦਾਂ ਦਿਨਾਂ 'ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਤਾਂ ਪੰਦਰਵੇਂ ਦਿਨ ਉਹਨੂੰ ਕਵਾਂਗੇ ਓਕੇ, ਜਿਹੜਾ ਤੇਰਾ ਸੈਲਰ, ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ। ਔਰ ਤਹਿਸੀਲਦਾਰ ਵੀ ਕਚਹਿਰੀਆਂ 'ਚ ਨਹੀਂ, ਇਨਵੈਸਟ ਪੰਜਾਬ ਦੇ ਦਫ਼ਤਰ 'ਚ ਬਿਠਾਇਆ ਹੋਇਆ, ਲੈ ਕੇ ਆ। ਪਰ ਹਰੇ ਰੰਗ ਦਾ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਉਹ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹ 'ਚ ਪੋਲੂਸ਼ਨ ਦੇ ਵੀ ਚਾਰਜੇਸ ਹੋਣਗੇ, ਉਹ 'ਚ ਫੋਰੈਸਟ ਦੇ ਵੀ ਹੋਣਗੇ, ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ, ਉਹਦੇ ਵਿੱਚ ਸਾਰੇ ਚਾਰਜੇਸ ਹੋਣਗੇ। ਜਿੱਦੇ ਉਹ ਰਜਿਸਟਰੀ ਹੋ ਗਈ ਸਪੀਕਰ ਸਾਹਿਬ, ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕੰਮ ਕਰ ਸਕਦਾ। ਅਸੀਂ ਚੌਵੀ ਘੰਟੇ ਵੀ, ਈਵਨ ਚੌਵੀ ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟਕ ਨਹੀਂ ਰੱਖਣਾ ਚਾਹੁੰਦੇ। ਇਹ ਇਹ ਹੈਗਾ ਗ੍ਰੀਨ ਪੇਪਰ, ਜਿਹਦੇ ਚ ਇੱਕ ਸੌ ਸਤਵੰਜਾ ਤੋਂ ਜ਼ਿਆਦਾ ਸਾਡੇ ਕੋਲੇ ਆ ਚੁੱਕੇ ਨੇ। ਦੂਜਾ ਹੈਗਾ red paper sir, stamp paper red ਹੈ ਕਲੋਨੀਆਂ ਵਾਸਤੇ, ਜਿਹਦੀ ਆਪਣੀ ਡਿਬੇਟ ਚੱਲ ਰਹੀ ਹੈ। ਜੇ ਕਲੋਨੀ ਕੱਟਣੀ ਹੈ ਤਾਂ ਰੈੱਡ ਖਰੀਦਣਾ ਪਊਗਾ ਔਰ ਪਹਿਲਾਂ ਦੱਸਣਾ ਪਊਗਾ ਕਿ ਇੱਥੇ ਕਲੋਨੀ ਕੱਟਣੀ ਹੈ। ਅਸੀਂ ਦੱਸਾਂਗੇ ਫਿਰ ਕਿ ਇੱਥੇ ਬਿਜਲੀ ਦਾ ਮੀਟਰ ਲੱਗ ਸਕਦਾ, ਇੱਥੇ ਕਲੋਨੀ ਬਣ ਸਕਦੀ ਹੈ, ਇੱਥੇ ਰਿਹਾਇਸ਼ੀ ਇਲਾਕਾ ਹੈ ਇਹ, ਇੱਥੇ ਸੀਵਰੇਜ ਪੈ ਸਕਦਾ, ਸਾਰਾ ਕੁਝ। ਫਿਰ ਅਸੀਂ ਉਹਨੂੰ ਕਹਾਂਗੇ ਆ ਜਾ ਰੈੱਡ ਖਰੀਦ। ਰੈੱਡ ਦੇ ਵਿੱਚ ਸਾਰਾ ਕੁਝ ਇਨਕਲੂਡਡ ਹੋਊਗਾ ਸਰ, ਬਿਜਲੀ, ਪਾਣੀ, ਸੀਵਰੇਜ, ਇਹ ਉੱਤੋਂ ਜਿਹੜਾ ਜੋ ਵੀ ਸਰਕਾਰੀ ਸੁਵਿਧਾਵਾਂ ਇੱਕ ਅਪਰੂਵਡ ਕਲੋਨੀ ਨੂੰ ਮਿਲਦੀਆਂ ਨੇ ਉਹ ਮਿਲੂਗਾ। ਕੱਲ ਨੂੰ ਛੇ ਮਹੀਨੇ ਬਾਅਦ, ਦੋ ਸਾਲਾਂ ਬਾਅਦ ਕੋਈ ਬਾਬੂ ਜਾਵੇ ਕਿਸੇ ਫੈਕਟਰੀ 'ਚ, ਹਾਂਜੀ ਕਾਗਜ਼ ਦਿਖਾ, ਉਹ ਕਾਗਜ਼ ਦਿਖਾਏ, ਜੇ ਗ੍ਰੀਨ ਹੈ ਨਾ ਸਟੈਂਪ ਪੇਪਰ ਤਾਂ ਬਾਬੂ ਸਮਝ ਜੂਗਾ ਆਲ is well, ਸਾਰਾ ਕੁਝ ਪੇਡ ਹੈ। ਜੇ ਇਹ ਨਹੀਂ ਕਰ ਸਕਦਾ ਹੁਣ ਕੋਈ ਕਿ ਰੈੱਡ ਦੇ ਖਰੀਦ ਲਿਆ, ਰੈੱਡ ਰੈੱਡ ਸਟੈਂਪ ਪੇਪਰ ਖਰੀਦ ਕੇ ਕਲੋਨੀ ਕੱਟ ਲਈ, ਪਰ ਪਲਾਟ ਨਹੀਂ ਵਿਕੇ, ਸੱਠ ਪਰਸੈਂਟ ਜਿਵੇਂ ਅਮਨ ਕਹਿ ਰਿਹਾ ਸੀਗਾ ਕਿ ਸੱਠ ਪਰਸੈਂਟ ਪਲਾਟ ਨਹੀਂ ਵਿਕੇ, ਬਾਕੀ ਚਾਲੀ ਪਰਸੈਂਟ ਫੈਕਟਰੀ ਲਾ ਦਿਓ। ਨੋ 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 ਨੋ, ਜੇ ਉਹਨੇ ਇਦਾਂ ਕੀਤਾ, ਜਦੋਂ ਕੋਈ ਅਸੀਂ ਚੈੱਕ ਕਰਾਂਗੇ ਤਾਂ ਕਹਾਂਗੇ ਕਿ ਤੂੰ ਫੈਕਟਰੀ ਜਿਹੜੀ ਹੈ ਉਹ ਗ੍ਰੀਨ ਚਲਾਈ ਬੈਠਾ ਹੈ, ਤੈਨੂੰ ਇਹਦੇ ਵਾਸਤੇ ਗ੍ਰੀਨ ਲੈਣਾ ਪੈਣਾ ਸੀ, ਪਰ ਤੂੰ ਰੈੱਡ ਦਾ ਜਿਹੜਾ ਪਰਮਿਸ਼ਨ ਲਈ ਸੀ, ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲੈ ਸਕਦਾ। ਸੋ ਇਹਦੇ ਨਾਲ ਸਰ ਸਾਰਾ ਕੁਝ ਹੀ ਖਤਮ ਹੋ ਜਾਊਗਾ। ਇਲੀਗਲ ਕਲੋਨੀ, ਇਲੀਗਲ ਕਲੋਨੀਆਂ ਕਟਾਉਂਦਾ ਕੌਣ ਹੈ ਜਨਾਬ? ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ, ਹੋਰ ਕੌਣ ਹੈ ਜੀ ਕਲੋਨਾਈਜ਼ਰ? ਕੌਣ ਹੈ? ਆਮ ਬਣ ਜਾਊਗਾ ਬੰਦਾ ਕੋਈ ਕਲੋਨਾਈਜ਼ਰ? ਬੰਦੇ ਕੋਲ ਚੁਰਾਨਵੇਂ ਪਰਸੈਂਟ ਕੋਲ ਤਾਂ ਚਾਰ ਕਿੱਲੇ ਜ਼ਮੀਨ ਹੈ ਸਰ, ਕੌਣ ਕੱਟੂਗਾ ਕਲੋਨੀਆਂ? ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਚੱਟਦੇ ਆ, ਬਸ ਮੈਂ ਇੰਨਾ ਹੀ ਕਹੂੰਗਾ। ਸੋ ਇਸ ਕਰਕੇ ਇਹ ਨਾ ਕਰੋ ਕਿ ਹਾਂ ਮੈਂ ਪੋਜ਼ਿਟਿਵ ਵੀ ਨੇ, ਬੜੀਆਂ ਸਾਫ਼ ਸੁਥਰੀਆਂ ਕਲੋਨੀਆਂ ਕੱਟੀਆਂ ਨੇ, ਮੈਂ ਉਹਨਾਂ ਚ ਉਹਨਾਂ ਚ ਮੈਂ ਨਾਮ ਲੈਣਾ ਚਾਹੁੰਦਾ, ਬੈਠੇ ਨੇ ਅਯਾਲੀ ਸਾਹਿਬ। ਅਯਾਲੀ ਸਾਹਿਬ, ਤੁਹਾਡਾ ਜਿਹੜਾ ਸਾਊਥ ਸਿਟੀ ਹੈ, ਇੱਕ ਰੁਪਈਏ ਦਾ ਵੀ ਘਪਲਾ ਨਹੀਂ ਹੈਗਾ ਉਹ 'ਚ। ਮੈਂ ਸਾਰਾ ਚੈੱਕ ਕਰਾ ਲਿਆ ਕਿ ਕੋਈ ਕਿਸੇ ਕਿਸੇ ਇੱਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ, ਕੋਈ ਕਮੀ ਨਹੀਂ। ਮੈਂ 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 ਹਾਊਸ 'ਚ ਬੋਲਣਾ ਚਾਹੁੰਦਾ। ਤੁਸੀਂ ਤੁਸੀਂ ਪੱਕੇ ਦਾ ਕੰਮ ਕਰਦੇ ਹੋ, ਸਾਰਾ ਪੱਕੇ 'ਚ ਚੱਲਦਾ। ਹੁਣ ਜੇ ਇੱਧਰਲੇ ਪਾਸੇ ਦੇਖੀਏ ਤਾਂ ਫਿਰ ਹੈ ਨਹੀਂ ਨਾ ਠੀਕ, ਕੀ ਕਰੀਏ? ਸੋ ਇਸ ਕਰਕੇ ਕਹਿਣਾ ਕਿ ਫਰਕ ਹੈ, ਬਹੁਤ ਫਰਕ ਹੈ ਜ਼ਮਾਨੇ में और निभाने में फर्क है गालिब। ਚਲੋ ਸ਼ੁਕਰ ਹੈ ਤੇਰਾ ਤਰਕ ਹੈ ਗਾਲਿਬ। ਤਾਂ ਚੱਲਦਾ ਸਰ, ਕੋਈ ਗੱਲ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਜਿਹੜਾ ਬਿੱਲ ਹੈ ਨਾ, ਇਹਦਾ ਨਾਮ ਹੈ ਐਨਓਸੀ। ਹਾਂ, ਬਿੱਲ ਦਾ ਨਾਮ ਹੈ Punjab Apartment and Property Regulation ਸੋਧ ਬਿੱਲ ਦੋ ਹਜ਼ਾਰ ਚੌਵੀ। ਸਰ, ਜਦੋਂ ਇਹ ਤੁਸੀਂ ਹੁਣੀ ਪਾਸ ਕਰਵਾਓਗੇ, ਜਦੋਂ ਇਹ ਪਾਸ ਹੋ ਗਿਆ ਨਾ, ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ, ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀਗੇ ਉਹ ਉੱਥੇ ਲਾ ਬੈਠੇ, ਭੋਲੇਪਣ ਚ ਲਾ ਬੈਠੇ, ਜਾਂ ਤਾਂ ਭੋਲੇਪਣ ਚ ਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ, ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ, ਬਾਅਦ ਚ ਪਤਾ ਲੱਗਿਆ ਵੀ ਆ ਤਾਂ ਗੱਲ ਗਲਤ ਨਿਕਲ ਗਈ। ਸੋ ਸਰ ਕੋਈ ਗੱਲ ਨਹੀਂ, ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ। ਪੰਜਾਬ 'ਚ ਇਹ ਮੈਂ ਗੱਲ ਬੜੇ ਮਾਣ ਤੇ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ, ਬਿਜਲੀ ਨਾ ਹੋਵੇ, ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ। ਇਦਾਂ ਹੋ ਨਹੀਂ ਸਕਦਾ ਸਰ। ਛੋਟਾ ਜਿਹਾ ਪੰਜਾਬ ਹੈ ਸਰ, ਸਾਢੇ ਕੁ ਤਿੰਨ ਕਰੋੜ ਬੰਦੇ ਆ, ਸਾਢੇ ਕੁ ਤਿੰਨ ਕਰੋੜ ਬੰਦਿਆਂ ਨੂੰ ਸਾਂਭ ਲਾਂਗੇ। ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ? ਹੋ ਗਈਆਂ ਹੋਣਗੀਆਂ ਉਹਨਾਂ, ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ। ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੋਈ ਬਾਰਾਂ ਤੇ, ਅੱਜ ਇਹ ਦਸ ਹੀ ਨੇ ਮੈਨੂੰ ਲੱਗਦਾ ਇੱਥੇ ਗਿਣ ਲਓ ਦਸ ਹੀ ਨੇ, ਹਨਾ, ਹੈ ਪੂਰੇ ਨਹੀਂ ਹੋ ਸਕਦੇ। ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ, ਮੈਂ ਦਿੱਤੀ ਹੈ ਜੀ? ਮੇਰਾ ਨਾਂ ਕਿਉਂ ਲਾਈ ਜਾਂਦੇ ਹੋ ਜੀ? ਮੈਂ ਦਿੱਤੀ ਹੈ ਸਜ਼ਾ? ਇਹ ਇਹ ਲੋਕਾਂ ਨੇ ਦਿੱਤੀ ਹੈ। ਉਹ ਕੋਈ ਤਿੰਨ ਸੀ, ਇੱਕ ਰਹਿ ਗਿਆ ਹੁਣ, ਉਹ ਫਿਰਦੇ ਨੇ ਉੱਥੇ। ਉਹ ਗੱਲ ਹੋ ਗਈ, ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ। ਪੱਤਰਕਾਰ ਪੁੱਛਦੇ ਕੀ ਕਰਨਾ ਹੈ? ਕਹਿੰਦੇ ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ। ਕਿਹੜੀਆਂ? ਪਤਾ ਨਹੀਂ। ਫਿਰ ਆਏ ਕੀ ਕਰਨ? ਮਾਫੀ ਮੰਗਣ ਆਏ। ਕਾਹਦੀ? ਗਲਤੀਆਂ ਦੀ ਜੀ। ਉਹ ਇੱਕ ਬੰਦੇ ਤੋਂ ਕਤਲ ਹੋ ਗਿਆ, ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ? ਕਹਿੰਦਾ ਮੈਂ ਕਤਲ ਹੋ ਗਿਆ। ਕਹਿੰਦਾ ਕਤਲ ਕਿਹਨੇ ਕੀਤਾ? ਕਹਿੰਦਾ ਮੈਂ ਕੀਤਾ। ਕਹਿੰਦਾ ਲਾਸ਼ ਕਿੱਥੇ ਹੈ? ਕਹਿੰਦਾ ਮੈਂ ਅੱਗ ਲਾ ਕੇ ਸਾੜਤੀ। ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ। ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਵਾਹਤੀ ਜਗ੍ਹਾ। ਕਹਿੰਦਾ ਚੱਲ ਵਾਹੀ ਹੋਈ ਜਗ੍ਹਾ ਦਿਖਾ। ਕਹਿੰਦਾ ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ। ਕਹਿੰਦਾ ਚੱਲ ਇੱਟਾਂ ਦਿਖਾ। ਕਹਿੰਦਾ ਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ, ਛੱਤ ਪਾਤੀ ਸੀ। ਕਹਿੰਦਾ ਚੱਲ ਛੱਤ ਦਿਖਾ। ਉਹ ਕਹਿੰਦਾ ਜੀ ਪਿੱਛੇ ਜਿਹੜਾ ਭੁਚਾਲ ਆਇਆ ਸੀ ਉਹ 'ਚ ਛੱਤ ਢਹਿ ਗਈ ਸੀ। ਉਹ ਕਹਿੰਦਾ ਚੱਲ ਮਲਬਾ ਦਿਖਾ। ਕਹਿੰਦਾ ਮਲਬਾ ਗਵਾਂਢੀਆਂ ਨੂੰ ਵੇਚਤਾ ਸੀ ਸਰ। ਉਹ ਕਹਿੰਦਾ ਚੱਲ ਗਵਾਂਢੀ ਨੂੰ ਮਿਲਾ। ਕਹਿੰਦਾ ਜੀ ਉਹਦਾ ਕਤਲ ਹੋ ਗਿਆ ਸੀ। ਕਹਿੰਦਾ ਕਿਹਨੇ ਕੀਤਾ ਸੀ? ਕਹਿੰਦਾ ਮੈਂ ਕੀਤਾ ਸੀ। ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ। ਸੋ ਉਹੀ ਹਾਲਤ ਇਹਨਾਂ ਦੀ ਹੈ ਜੀ। ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਐ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐ ਕਰਾ ਲਓਗੇ ਮਾਫੀਆਂ? ਇਹ ਨਹੀਂ ਮਾਫੀਆਂ, ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ। Very very sorry to say that.